ਇੱਕ ਹੋਰ ਆਪਾਂ ਅੱਜ ਬਹੁਤ ਵਧੀਆ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਵੇਚਣੀ ਹੈ ਛੇਤੀ ਤੋਂ ਛੇਤੀ, ਰੇਟ ਵੀ ਮਾਲਕ ਨੇ ਬਹੁਤ ਵਧੀਆ ਮੰਗਿਆਗਾ ਤੇ ਤੁਹਾਨੂੰ ਕੋਠੀ ਵੀ ਪਸੰਦ ਆਊਗੀ, ਕੋਠੀ ਦਾ ਰੇਟ ਵੀ ਪਸੰਦ ਆਊਗਾ। ਗੱਲ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਇੱਕ ਵਧੀਆ ਵੀਡੀਓ ਬਣਾ ਕੇ 5 ਤੋਂ 7 ਫੋਟੋਆਂ ਵਧੀਆ ਖਿੱਚ ਕੇ ਤੇ ਸਾਰੀ ਦੀ ਸਾਰੀ ਜਾਣਕਾਰੀ ਮੇਰੇ WhatsApp number ਤੇ ਭੇਜ ਦਿਓ। ਫਰੀ 'ਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ। ਇੱਕ ਵਾਰੀ ਦੇਖੋ ਜੀ, ਵੀਡੀਓ ਸਟਾਰਟ ਕਰਦੇ ਹਾਂ ਆਪਾਂ ਬਾਹਰ ਤੋਂ। ਪਹਿਲਾਂ ਤੁਸੀਂ ਗਲੀ ਚੈੱਕ ਕਰੋ, ਰਸਤਾ ਜਿਹੜਾ ਲੱਗਦਾ ਕੋਠੀ ਨੂੰ ਤੁਸੀਂ ਉਹ ਦੇਖੋ ਜੀ। ਕੋਠੀ ਦਾ ਫਰੰਟ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ। ਵਧੀਆ ਕੋਠੀ ਹੈ ਜੀ, ਸਾਰੀ ਮਾਲਕ ਨੇ ਵਧੀਆ ਤਿਆਰ ਕਰਵਾਈ ਹੋਈ ਹੈ। ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਵਧੀਆ ਕਰਵਾਇਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। 126 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਰਸਤਾ ਵਧੀਆ। ਜਿਹੜੇ ਕੋਠੀ ਨੂੰ ਗਲੀ ਲੱਗਦੀ ਹੈ, ਮਾਲਕ ਨੇ ਆਪਦੀ ਕੋਠੀ ਗਲੀ ਤੋਂ ਕਾਫੀ ਉੱਚੀ ਚੱਕ ਕੇ ਬਣਵਾਈ ਹੋਈ ਹੈ। ਨਕਸ਼ੇ ਤੇ ਮਾਲਕ ਨੇ ਸਾਰੀ ਕੋਠੀ ਤਿਆਰ ਕਰਵਾਈ ਹੋਈ ਹੈ ਜੀ। ਜਦੋਂ ਆਪਾਂ ਐਂਟਰ ਕਰਦੇ ਹਾਂ ਅੰਦਰ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਜੀ ਵੀਡੀਓ 'ਚ। ਵਧੀਆ ਜੋੜੀਆਂ ਦਾ ਕੰਮ ਹੋਇਆ ਸੀ, ਟਾਈਲਾਂ ਦਾ ਟੋਟਲ ਕੰਮ ਹੋਇਆ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਪੀਓਪੀ ਦਾ ਕੰਮ ਹੋਇਆ। ਜਿੰਨੀਆਂ ਟਾਈਲਾਂ ਲੱਗਣੀਆਂ ਸੀਗੀਆਂ ਓਨੀਆਂ ਟਾਈਲਾਂ ਲੱਗੀਆਂ ਹੋਈਆਂ। ਬਾਕੀ ਉੱਤੇ ਰੰਗ ਹੋਇਆਗਾ, ਰੰਗ ਵੀ ਵਧੀਆ ਪਿਆ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰੀ ਵੀਡੀਓ ਦੇਖਣ ਨੂੰ ਮਿਲ ਜੂਗੀ। ਤੇ ਪਾਣੀ ਦੀ ਸਪਲਾਈ ਦੀ ਗੱਲ ਕਰੀਏ ਤਾਂ ਪਾਣੀ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਉੱਤੇ ਪੂਰੀ ਵੱਡੀ ਟੈਂਕੀ ਰੱਖੀ ਹੋਈ ਹੈ ਤੇ ਹਰ ਇੱਕ ਚੀਜ਼ ਵਧੀਆ ਸੀ। ਤੇ ਇੱਥੋਂ ਹੀ ਆਪਾਂ ਨੂੰ ਬਾਹਰਲੀ ਸਾਈਡ ਤੋਂ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਥੱਲੇ ਦੀ ਵੀਡੀਓ ਸਾਰੀ ਚੈੱਕ ਕਰ ਲਓ ਜੀ। ਰੰਗ ਦਾ ਕੰਮ ਜਿੰਨਾ ਹੋਇਆ ਤੁਸੀਂ ਚੈੱਕ ਕਰੋ, ਜੋੜੀਆਂ ਦਾ ਕੰਮ ਦੇਖੋ ਜੀ, ਲਾਈਟਿੰਗ ਦਾ ਕੰਮ ਦੇਖ ਲਓ, ਜਿੰਨੀਆਂ ਸਵਿੱਚਾਂ ਲੱਗੀਆਂ ਹੋਈਆਂ ਨੇ, ਜੋ ਵੀ ਲੱਗਿਆ ਹੋਇਆ ਸੀ ਵਧੀਆ ਮਾਲਕ ਨੇ ਲਵਾਇਆ ਹੋਇਆ। ਤੇ ਅੰਦਰ ਆਪਾਂ ਪਹੁੰਚ ਗਏ ਜੀ, ਤੁਸੀਂ ਚੈੱਕ ਕਰੋ ਜੀ, ਅੰਦਰੋਂ ਮਾਲਕ ਨੇ ਸੋਹਣੀ ਕੋਠੀ ਆਪਦੀ ਤਿਆਰ ਕਰਵਾਈ ਹੋਈ ਹੈ। ਵਾਲਪੇਪਰ ਦਾ ਕੰਮ ਤੇ ਥੱਲੇ ਜੇ ਗੱਲ ਕਰੀਏ ਟਾਈਲਾਂ ਵਧੀਆ ਲੱਗੀਆਂ ਹੋਈਆਂ ਨੇ, ਜੋੜੀਆਂ ਦਾ ਕੰਮ ਸਾਰਾ ਆਪਾਂ ਨੂੰ ਕੰਪਲੀਟ ਮਿਲੂਗਾ। ਇੱਕ ਪਾਸੇ ਆਪਾਂ ਨੂੰ ਮਿਲੂਗਾ ਡਰਾਇੰਗ ਏਰੀਆ, ਤੁਹਾਨੂੰ ਵੀਡੀਓ 'ਚ ਵੀ ਮੈਂ ਚੈੱਕ ਕਰਵਾ ਦੇਣਾ। ਡਰਾਇੰਗ ਏਰੀਆ ਤੁਸੀਂ ਚੈੱਕ ਕਰੋ ਜੀ, ਬਹੁਤ ਵਧੀਆ ਤੇ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਰੰਗ ਰੋਗਨ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਸ ਕੋਠੀ ਨੂੰ ਤਾਂ ਤੁਹਾਨੂੰ ਲੋਕੇਸ਼ਨ, ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ, ਕਿਵੇਂ ਕੁਛ ਹੈ, ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲ ਚੁੱਕਾ। ਵੁਡਨ ਦਾ ਕੰਮ ਵਧੀਆ ਹੋਇਆ। ਬਾਕੀ ਓਪਨ ਰਸੋਈ ਆਪਾਂ ਨੂੰ ਮਿਲ ਜੂਗੀ ਤੇ ਰਸੋਈ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਟੂਟੀਆਂ ਦਾ ਕੰਮ ਹੋਇਆ ਸੀ, ਇੱਕ ਪਾਸੇ ਭਾਂਡੇ ਵਾਲਾ ਟੋਕਰਾ ਲੱਗਿਆ ਹੋਇਆ। ਬਾਕੀ ਲੱਕੜ ਦਾ ਕੰਮ ਤਾਂ ਨਹੀਂ ਮਾਲਕ ਨੇ ਕਰਵਾਇਆ ਹੋਇਆ।
ਤੇ ਕਮਰੇ ਵਗੈਰਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਸ ਕੋਠੀ ਨੂੰ ਤਾਂ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, ਤਹਿਸੀਲ ਸਮਾਣੇ ਚੋਂ ਪਹੁੰਚੀ ਹੈ ਜੀ। ਖਾਸ ਇਹਨਾਂ ਦਾ ਸ਼ਹਿਰ ਸਮਾਣਾ, ਤਹਿਸੀਲ ਵੀ ਸਮਾਣਾ ਜੀ ਤੇ ਡਿਸਟ੍ਰਿਕਟ ਪਟਿਆਲਾ ਇਹਨਾਂ ਨੂੰ ਲੱਗਦੀ ਹੈ। ਬਾਕੀ ਜਗ੍ਹਾ ਕਿੰਨੀ ਹੈ ਜੀ, ਤੁਹਾਨੂੰ ਮੈਂ ਪਹਿਲਾਂ ਕਨਫਰਮ ਕਰਵਾਈ ਦਿੱਤੀ ਸੀਗੀ। 126 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਕੰਮ ਜਿੰਨਾ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਏਸੀ ਦੀ ਫਿਟਿੰਗ ਕੀਤੀ ਕਰਾਈ ਆਪਾਂ ਨੂੰ ਮਿਲ ਜੂਗੀ ਤੇ ਹਰ ਇੱਕ ਚੀਜ਼ ਪ੍ਰੋਪਰ ਵਧੀਆ ਆਪਾਂ ਨੂੰ ਮਿਲੂ। ਬਾਥਰੂਮ ਜਿੰਨੇ ਬਣੇ ਹੋਏ ਨੇ ਵਧੀਆ ਬਣੇ ਹੋਏ ਨੇ, ਕਮਰੇ ਜਿੰਨੇ ਬਣੇ ਹੋਏ ਨੇ ਵਧੀਆ ਬਣੇ ਹੋਏ ਨੇ, ਜੋੜੀਆਂ ਦਾ ਕੰਮ ਵਧੀਆ ਕਰਵਾ ਰੱਖਿਆ। ਤੇ ਮਾਲਕ ਨੇ ਛੇਤੀ ਤੋਂ ਛੇਤੀ ਆਪਦੀ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ। ਕਿਸੇ ਨੂੰ ਪਸੰਦ ਆਈ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਕਿਸੇ ਨੂੰ ਵੀ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਸਮਾਣੇ ਜਾ ਕੇ ਦੇਖ ਸਕਦੇ ਹੋ। ਬਾਕੀ ਕਮਰਾ ਤੁਸੀਂ ਜਿਹੜਾ ਇਹ ਦੇਖਿਆ ਸੀਗਾ, ਇਹਦੇ ਨਾਲ ਆਪਾਂ ਨੂੰ ਅਟੈਚ ਇੱਕ ਤਾਂ ਸਟੋਰ ਰੂਮ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਵੀਡੀਓ ਤੁਹਾਨੂੰ ਵਧੀਆ ਲੱਗ ਗਈ ਹੋਊਗੀ ਤੇ ਤੁਹਾਨੂੰ ਇਹ ਕੋਠੀ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਤਾਂ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ ਜੀ। ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਇਸ ਕੋਠੀ ਦੀ ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਜੀ। ਜਿੰਨੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਹੈ, ਤੁਹਾਨੂੰ ਵੀਡੀਓ 'ਚ ਮੈਂ ਸਾਰਾ ਕੁਝ ਦੱਸ ਵੀ ਰਿਹਾ ਜੀ। ਤੇ ਜਿਵੇਂ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਵਧੀਆ ਬਣਾ ਕੇ ਭੇਜੀ ਹੈ ਤੇ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਆਪਾਂ ਕੋਠੀ ਦਾ ਕੱਲਾ ਕੱਲਾ ਕੋਨਾ ਦਿਖਾ ਵੀ ਰਹੇ ਹਾਂ ਜੀ। ਡਿਮਾਂਡ ਦੀ ਗੱਲ ਕਰੀਏ, ਬਾਕੀ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਥੱਲੇ ਆਪਾਂ ਪਹਿਲਾਂ ਹੀ ਲਿਖ ਕੇ ਲਾਤਾ ਸੀਗਾ, 23 ਲੱਖ ਰੁਪਇਆ ਮਾਲਕ ਨੇ ਡਿਮਾਂਡ ਕਹੀ ਆ। ਬਾਕੀ ਕਹਿੰਦੇ ਸੀਗੇ ਬਹਿ ਕੇ ਉੱਤੇ ਥੱਲੇ ਰੇਟ ਹੋ ਜਾਊਗਾ। ਤੇ ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਸਮਾਣੇ ਜਾ ਕੇ ਦੇਖ ਸਕਦੇ ਹੋ। ਤੇ ਪਹਿਲਾਂ ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ 88376 ਤੇ 14401। ਦੁਬਾਰਾ ਫਿਰ ਤੋਂ ਮੈਂ ਤੁਹਾਨੂੰ ਕਨਫਰਮ ਕਰਵਾ ਦਿੰਦਾ ਜੀ, 88376 14401। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਜਦੋਂ ਫੋਨ ਤੇ ਪੂਰੀ ਤਰ੍ਹਾਂ ਤੁਹਾਡੀ ਗੱਲਬਾਤ ਹੋ ਗਈ ਸਾਰੀ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ, ਤੇ ਉਹ ਤੋਂ ਬਾਅਦ ਕੋਠੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹਨਾਂ ਦੇ ਸ਼ਹਿਰ ਜਾ ਕੇ ਜਦੋਂ ਦੇਖੋਗੇ, ਉਹ ਤੋਂ ਬਾਅਦ ਤੁਹਾਨੂੰ ਫਿੱਟ ਬਹਿ ਗਈ ਕੋਠੀ, ਪਸੰਦ ਆ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ। ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਕਹਿੰਦੇ ਨੇ ਸਿੱਧਾ ਨਾ ਆਇਓ ਜੀ, ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ। ਜਦੋਂ ਫੋਨ ਕਰ ਲਿਆ, ਉਹ ਤੋਂ ਬਾਅਦ ਸਾਰੀ ਗੱਲਬਾਤ ਕਰਕੇ ਟਾਈਮ ਰੱਖ ਲਿਓ ਜੀ। ਕਿਹੜੇ ਦਿਨ ਕਿੰਨੇ ਕੁ ਵਜੇ ਆਉਣਾ, ਉਸ ਹਿਸਾਬ ਨਾਲ ਤੁਸੀਂ ਮਾਲਕ ਨੂੰ ਦੱਸ ਦਿਓ ਤੇ ਆਪਦੇ ਹਿਸਾਬ ਨਾਲ ਤੁਸੀਂ ਵਗ ਜਾਓ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਦਿੱਤਾ।
ਤੇ ਪਾਣੀ ਵਾਸਤੇ ਗੱਲ ਕਰੀਏ ਤਾਂ ਸਮਰਸੀਬਲ ਮੋਟਰ ਵੀ ਲੱਗੀ ਹੋਈ ਆ, ਪਲੱਸ ਸਰਕਾਰੀ ਟੂਟੀ ਵੀ ਆਪਾਂ ਨੂੰ ਮਿਲ ਜੂਗੀ। ਟੂਟੀ ਦਾ ਪਾਣੀ ਵੀ ਆਉਂਦਾ, ਮੋਟਰ ਤਾਂ ਆਪਣੀ ਹੈਗੀ ਹੈ ਜੀ, ਕਦੋਂ ਮਰਜ਼ੀ ਬਟਨ ਨੱਪੋ ਤੇ ਪਾਣੀ ਵਧੀਆ ਆ ਜਾਊਗਾ। ਤੇ ਗੱਲ ਕਰੀਏ ਆਪਾਂ ਤਾਂ ਟੋਟਲ ਦੋ ਆਪਾਂ ਨੂੰ ਮਿਲ ਜਾਣਗੇ ਜੀ ਬਾਥਰੂਮ, ਇੱਕ ਅਟੈਚ ਇੱਕ ਆਊਟਸਾਈਡ ਹੈ ਜੀ। ਤਿੰਨ ਟੋਟਲ ਬੈੱਡਰੂਮ ਮਿਲ ਜਾਣਗੇ, ਇੱਕ ਗੱਡੀ ਵਾਸਤੇ ਪਾਰਕਿੰਗ ਮਿਲ ਜੂਗੀ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ, ਮਾਲਕ ਦਾ ਨੰਬਰ ਵੀ ਦੱਸਤਾ ਜੀ। ਕਰੋ ਗੱਲਬਾਤ ਆਪ ਤੁਸੀਂ ਮਾਲਕ ਨਾਲ ਜਿਹੜੀ ਵੀ ਕਰਨੀ ਆ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਸੀਂ ਚੈਨਲ ਦੇਖ ਰਹੇ ਹੋ ਜੀ home sale market. ਬਾਕੀ ਜਿੰਨੇ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਪਸੰਦ ਆਈ ਹੈ ਵੀਡੀਓ ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਤੇ ਹਰ ਰੋਜ਼ ਅਲੱਗ-ਅਲੱਗ ਏਰੀਏ ਚੋਂ ਘਰ, ਕੋਠੀ, ਮਕਾਨ ਵਧੀਆ ਰੇਟਾਂ 'ਚ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਅਲੱਗ-ਅਲੱਗ ਏਰੀਆ ਚੋਂ ਹਰ ਰੋਜ਼ ਆਪਾਂ ਕੋਠੀ, ਮਕਾਨ, ਘਰ ਡੇਲੀ ਲੈ ਕੇ ਪਹੁੰਚਦੇ ਹਾਂ। ਤੇ ਅਗਲੀ ਵੀਡੀਓ 'ਚ ਜੇ ਤੁਹਾਨੂੰ ਤੁਹਾਡੇ ਏਰੀਆ 'ਚ ਘਰ ਚਾਹੀਦਾ ਜਾਂ ਕੋਠੀ ਚਾਹੀਦੀ ਹੈ, ਕਿੰਨੇ ਕੁ ਰੇਟ ਤੱਕ ਚਾਹੀਦੀ ਹੈ, ਕਮੈਂਟ ਪਾਓ ਜੀ ਥੱਲੇ, ਲੈ ਕੇ ਆਪਾਂ ਪਹੁੰਚ ਜਾਂਗੇ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਆਪਣਾ ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ ਸੇਵਾ 'ਚ ਹੀ ਕਰਦੇ ਹਾਂ। ਤੇ ਬਾਕੀ ਸਾਰੀ ਗੱਲਬਾਤ ਆਪਾਂ ਕਰ ਹੀ ਲਈ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ, ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਪਾ ਦਿਓ। ਮਿਲਦੇ ਹਾਂ ਜੀ ਜਲਦੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।